ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਜੈਂਟਸ ਕਛਹਿਰੇ ਦਾ ਜਿਹੜਾ ਨਾਪ ਹੈ ਉਹ ਲਾਉਣਾ ਦੱਸਾਂਗੇ ਤੁਹਾਨੂੰ ਵੀ ਕਿਸ ਤਰ੍ਹਾਂ ਉਹਦਾ ਜਿਹੜਾ ਨਾਪ ਹੈ ਉਹ ਲਿਆ ਜਾਂਦਾ ਹੈਗਾ। ਪਹਿਲਾਂ ਅਸੀਂ ਤੁਹਾਨੂੰ ਜਿਹੜਾ ਕਛਹਿਰੇ ਦੀ ਵੀਡੀਓ ਪਾਈ ਸੀ, ਬਹੁਤ ਭੈਣਾਂ ਦੇ ਕਮੈਂਟ ਆਏ ਨੇ ਕਿ ਸਾਨੂੰ ਜਿਹੜਾ ਜੈਂਟਸ ਕਛਹਿਰਾ ਹੈਗਾ ਵੀ ਉਹਦਾ ਨਾਪ ਲੈਣਾ ਦੱਸੋ। ਅੱਜ ਅਸੀਂ ਤੁਹਾਨੂੰ ਉਹਦਾ ਨਾਪ ਲੈਣਾ ਦੱਸਦੇ ਹਾਂ ਜੀ। ਜਿਸ ਤਰ੍ਹਾਂ ਆਪਣਾ ਜਿਹੜਾ ਇਹ ਕਛਹਿਰਾ ਹੈਗਾ, ਜਿਹੜਾ ਸਾਰਿਆਂ ਤੋਂ ਪਹਿਲਾਂ ਜੀ ਆਪਾਂ ਨੇ ਇਹ ਕਛਹਿਰੇ ਦੀ ਜਿਹੜੀ ਲੈਂਥ ਹੈ ਇਹ ਮਿਣਨੀ ਹੈ। ਉਸ ਤੋਂ ਬਾਅਦ ਆਪਾਂ ਜਿਹੜਾ ਇਹਦਾ ਘੇਰ ਹੈ ਇਹ ਮਿਣਨਾ ਹੈ। ਜਦੋਂ ਆਪਾਂ ਇਹ ਦੋਨੇ ਚੀਜ਼ਾਂ ਮਿਣਨੀਆਂ ਜੀ, ਇਹ ਜਿਹੜਾ ਕਛਹਿਰਾ ਹੁੰਦਾ ਹੈਗਾ, ਕੋਈ ਵੀ ਹੈ, ਛੋਟਾ ਵੱਡਾ ਨੀਵਾਂ ਉੱਚਾ ਆਪਾਂ ਆਪਦੇ ਹਿਸਾਬ ਨਾਲ ਕਰ ਸਕਦੇ ਹਾਂ, ਲੇਕਿਨ ਇਹ ਜਿਹੜਾ ਕਛਹਿਰਾ ਹੈ ਇਹਦੀ ਲੰਬਾਈ ਤੇ ਚੌੜਾਈ ਜਿਹੜੀ ਰੱਖਣੀ ਹੁੰਦੀ ਹੈ, ਜਿਹੜੀ ਇਹਦੀ ਲੈਂਥ ਹੈ ਉਹ ਹਮੇਸ਼ਾ 5 ਇੰਚ ਜ਼ਿਆਦਾ ਰੱਖਣੀ ਪੈਂਦੀ ਹੈ, ਕਿਉਂਕਿ ਇਹਦੀ ਜਿਹੜੀ ਲੈਂਥ ਹੈ ਵੈਸੇ ਤਾਂ 2.5 ਇੰਚ ਦੇ ਵਿੱਚ ਕਵਰ ਹੋ ਜਾਂਦੀ ਹੈ, 2 ਇੰਚ ਦਾ ਨੇਫਾ ਆਉਂਦਾ ਤੇ ਅੱਧਾ ਕੁ ਇੰਚ ਨੀਚੇ ਮੁੜ ਜਾਂਦਾ ਹੈ। ਲੇਕਿਨ ਉਹ ਜਿਹੜੀ 2.5 ਇੰਚ ਆਪਾਂ ਵੱਧ ਰੱਖਦੇ ਹਾਂ, ਜਿਹੜਾ ਇਹਦਾ ਘੇਰ ਹੈਗਾ ਉਹ 2 ਇੰਚ ਘੱਟ ਰੱਖਣਾ ਪੈਂਦਾ ਹੈਗਾ, ਕਿਉਂਕਿ ਜਿਹੜੀ ਆਪਣੀ ਇਹਦੀ ਲੰਬਾਈ ਰੱਖਦੇ ਹਾਂ 2.5 ਇੰਚ, ਉਹ ਇਹਦਾ ਜਿਹੜਾ ਘੇਰ ਹੈ ਇਹਦੇ 'ਚ ਪਲੱਸ ਹੋ ਜਾਂਦੀ ਹੈ। ਤੁਸੀਂ ਜਿਹੜਾ ਇਹਦਾ ਘੇਰ ਰੱਖਣਾ ਹੈ, ਜਿੰਨਾ ਇਹਦਾ ਘੇਰ ਹੈਗਾ ਆਪਾਂ ਨੇ ਉਦੋਂ 2 ਇੰਚ ਘੱਟ ਘੇਰ ਰੱਖਣਾ ਹੈਗਾ ਇਹਦਾ। ਜਿਹੜੀ ਇਹਦੀ ਲੰਬਾਈ ਘਟੂਗੀ ਉਹ ਘੇਰ ਦੇ ਵਿੱਚ ਪਲੱਸ ਹੋ ਜਾਊਗੀ। ਮੈਂ ਤੁਹਾਨੂੰ ਬਾਕੀ ਜਦੋਂ ਆਪਾਂ ਜਿਹੜੀ ਇਹਦੀ ਲੈਂਥ ਹੈ ਕਛਹਿਰੇ ਦੀ ਜ਼ਿਆਦਾ ਰੱਖਣੀ ਹੈ ਤਾਂ ਜਿਹੜੀ ਉਹਦੀ ਝੋਲੀ ਹੁੰਦੀ ਹੈ ਇਹਦੇ ਵਿੱਚ ਕਾਟ ਪੈ ਜਾਂਦੀ ਹੈ ਜੀ। ਜਿੰਨੀ ਆਪਣੀ ਜੈਂਟਸ ਦੀ ਝੋਲੀ ਹੈ ਤੁਸੀਂ ਕਛਹਿਰੇ ਦੀ ਉਹ ਨਾਪ ਲੈਣੀ ਹੈ, ਓਨੀ ਇੱਥੇ ਕਾਟ 1 ਇੰਚ 1.5 ਇੰਚ ਜਿੰਨਾ ਵੀ ਜ਼ਿਆਦਾ ਹੈ ਇਧਰੋਂ ਦਾ ਲੈਂਥ ਵੱਧ ਜਾਂਦੀ ਹੈ, ਲੇਕਿਨ ਜਿਹੜੀ ਝੋਲੀ ਹੈ ਝੋਲੀ ਵੱਲੋਂ ਤਿਰਛੀ ਕਾਟ ਪੈਂਦੀ ਹੈ। ਮੈਂ ਤੁਹਾਨੂੰ ਕੱਪੜੇ ਤੇ ਸਮਝਾਉਣੀ ਆ। ਹਾਂਜੀ, ਆਹ ਦੇਖੋ, ਮੈਂ ਤੁਹਾਨੂੰ ਨਾ ਇਹ ਜਿਹੜਾ ਬਣਿਆ ਹੋਇਆ ਕਛਹਿਰਾ ਹੈ, ਜਿਹੜਾ ਆਪਾਂ ਨੇ ਬਣਾਉਣਾ ਹੈ ਕਛਹਿਰਾ, ਉਹ ਕੱਪੜੇ ਦੇ ਉੱਪਰ ਰੱਖ ਕੇ ਪਹਿਲਾਂ ਮੈਂ ਤੁਹਾਨੂੰ ਇਹ ਦੱਸਦੀ ਹਾਂ। ਦੇਖੋ ਹੁਣ ਜਿਹੜਾ ਇਹ ਕਛਹਿਰਾ ਹੈ ਇਹ ਇੰਨਾ ਜ਼ਿਆਦਾ ਹੈ ਜਿਹੜਾ ਇਹਦਾ ਘੇਰ ਹੈ ਜੀ। ਫਿਰ ਮੈਂ ਜਦੋਂ ਇਹਦਾ ਤੁਹਾਨੂੰ ਨਾ ਥੈਲਾ ਬਣਾ ਕੇ ਦਿਖਾਉਂਗੀ, ਫਿਰ ਤੁਹਾਨੂੰ ਘੇਰ ਮਿਣ ਕੇ ਦਿਖਾਉਂਗੀ ਵੀ ਇਹਦਾ ਕਿੰਨਾ ਘੇਰ ਹੈ। ਆਹ ਦੇਖੋ ਹੁਣ ਇਹਦਾ ਘੇਰ ਹੈ ਜਿਹੜਾ 37 ਇੰਚ ਘੇਰ ਹੈ ਤੇ ਮੈਂ ਜਿਹੜਾ ਪਣਾ ਲੈ ਰਹੀ ਹਾਂਗੀ ਇਹ 35 ਇੰਚ ਹੈਗਾ। ਆਹ ਦੇਖੋ, ਮੈਂ 35 ਇੰਚ ਲੈ ਰਹੀ ਹਾਂ, ਇਹਦਾ ਘੇਰ ਹੈ ਜਿਹੜਾ 37 ਇੰਚ ਹੈ। ਜਿਹੜੀ ਇਹਦੀ ਲੈਂਥ ਹੈ ਇਹਦੀ ਲੈਂਥ 15 ਤਿਆਰ ਹੈ। ਮੈਂ ਇਸ ਤੋਂ ਨੀਵਾਂ ਕਛਹਿਰਾ ਬਣਾਉਣਾ ਹੈ। ਮੈਂ ਜਿਹੜੀ ਲੈਂਥ ਲਈ ਹੈਗੀ, ਮੈਂ 22 ਇੰਚ, ਇਹਦੀ 15 ਇੰਚ ਹੈ, ਆਪਾਂ ਨੇ 20 ਇੰਚ ਲੈਣੀ ਸੀਗੀ। ਮੈਂਨੇ 2 ਇੰਚ ਜ਼ਿਆਦਾ ਲਈ ਹੈਗੀ ਕਿਉਂਕਿ ਮੈਂਨੇ ਨੀਵਾਂ ਕਛਹਿਰਾ ਬਣਾਉਣਾ ਹੈ। ਦੇਖੋ, ਇਸ ਤਰ੍ਹਾਂ ਮੈਂ ਇਹਦੀ ਕਟਿੰਗ ਕਰ ਲਈ। ਹੁਣ ਮੈਂ ਤੁਹਾਨੂੰ ਇਹਦਾ ਜਿਹੜਾ ਥੈਲਾ ਬਣਾ ਕੇ ਦਿਖਾਉਣੀ ਆ ਵੀ ਇਹਦੀ ਕਿੰਨੀ ਲੈਂਥ ਰਹਿ ਗਈ ਤੇ ਕਿੰਨਾ ਘੇਰ ਵੱਧ ਗਿਆ। ਹਾਂਜੀ, ਥੈਲਾ ਬਣਾਉਣ ਲੱਗੇ ਪਹਿਲੇ ਇਹਦੀ ਜਿਹੜੀ ਆਹ ਲੰਬੀ ਸਿਲਾਈ ਹੈ, ਇਹ ਲਾਉਣੀ ਹੈ। ਉਸ ਤੋਂ ਬਾਅਦ ਆਪਾਂ ਨੇ ਇੱਧਰ ਜਿਹੜੀ ਇਕੱਠੀ ਸਾਈਡ ਹੈ, ਇੱਥੇ ਛੋਟੇ ਛੋਟੇ ਟੱਕ ਲਗਾ ਕੇ ਪਹਿਲਾਂ ਲੰਬੀ ਸਾਈਡ ਲਗਾ ਕੇ ਸਿਲਾਈ, ਫਿਰ ਆਪਾਂ ਇੱਥੇ ਟੱਕ ਲਗਾ ਕੇ ਇਹਨੂੰ ਇਸ ਤਰ੍ਹਾਂ ਜਿਹੜੀ ਆਪਣੀ ਆਹ ਸਿਲਾਈ ਹੈਗੀ, ਇਹਨੂੰ ਇਹ ਟੱਕ ਦੇ ਨਾਲ ਇਸ ਤਰ੍ਹਾਂ ਲਾ ਕੇ ਜਿਹੜੀ ਫੇਰ ਆਪਾਂ ਆਪਣੀ ਜਿਹੜੀ ਇਹ ਸਿਲਾਈ ਲਾਵਾਂਗੇ, ਫਿਰ ਇਹ ਸਿਲਾਈ ਉਹ ਟੱਕ ਦੇ ਉੱਤੇ ਸਿਉਣ ਲਿਆ ਕੇ ਇਸ ਤਰ੍ਹਾਂ ਫਿਰ ਇਹ ਆਪਣੀ ਇਸ ਤਰ੍ਹਾਂ ਇਹਦਾ ਜਿਹੜਾ ਥੈਲਾ ਹੈ ਉਹ ਬਣਾਉਣੇ ਆ ਆਪਾਂ। ਆਪਣਾ ਥੈਲਾ ਜਿਹੜਾ ਇਹ ਬਣ ਗਿਆ। ਇਸ ਤੋਂ ਬਾਅਦ ਜਿਹੜੀ ਇਹਦੀ ਇਹ ਸਿਲਾਈ ਵਾਲੀ ਪਾਸਾ ਹੈ, ਇਹ ਤੁਸੀਂ ਉੱਪਰ ਰੱਖਣਾ ਹੈਗਾ। ਇਸ ਕਾਰਨਰ ਤੋਂ ਇੰਚੀ ਟੇਪ ਰੱਖ ਕੇ ਇਸ ਕਾਰਨਰ ਤੇ ਤੁਸੀਂ ਫਿਰ ਜਿਹੜੀ ਨਿਸ਼ਾਨੀ ਹੈ ਇਹ ਲਾ ਦੇਣੀ ਹੈ। ਉੱਪਰਲੀ ਇੱਕ ਤਹਿ ਨੂੰ ਤੁਸੀਂ ਇਸ ਤਰ੍ਹਾਂ ਥੋੜਾ ਜਿਹਾ ਪਕੜ ਕੇ ਇੱਥੇ ਕੱਟ ਲਾ ਲਿਓ, ਫਿਰ ਇਹਦੇ ਵਿੱਚ ਕੈਂਚੀ ਪਾ ਕੇ ਤੁਸੀਂ ਜਿਹੜੇ ਨੀਚੇ ਕਾਰਨਰ ਨੇ ਇਹਨਾਂ ਤੋਂ ਫੜ ਕੇ ਇਸ ਤਰ੍ਹਾਂ ਸੈੱਟ ਕਰਨਾ ਹੈ। ਦੇਖੋ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਜਿਹੜਾ ਕਛਹਿਰੇ ਦਾ ਆਪਾਂ ਨਾਪ ਲਿਆ ਸੀ। ਇਹ ਦੇਖੋ, ਇਸ ਤਰ੍ਹਾਂ ਜਿਹੜਾ ਇਹਦਾ ਘੇਰ ਹੈ ਇਸ ਤਰ੍ਹਾਂ ਬਣ ਗਿਆ। ਆ ਦੇਖੋ ਜੀ, ਜਿਹੜਾ ਇਹਦਾ ਮੈਂ ਇਹ ਕਿ ਜਿਹੜਾ ਕਛਹਿਰਾ ਸੀ ਇਹਦੇ ਨਾਲੋਂ 1.5 ਇੰਚ ਨੀਵਾਂ ਰੱਖਿਆ ਸੀ, 2 ਇੰਚ, ਇਹ ਤਾਂ ਕਰਕੇ ਜਿਹੜਾ ਮੇਰਾ ਘੇਰ ਹੈ ਇਹਦੇ ਨਾਲੋਂ 2 ਇੰਚ ਖੁੱਲਾ ਹੋ ਗਿਆ। ਹੁਣ ਮੈਂ ਤੁਹਾਨੂੰ ਇਹਦੀ ਮੂਹਰੀ ਕੱਟਣੀ ਦੱਸਦੀ ਹਾਂ ਜੀ।
ਇਸ ਤਰ੍ਹਾਂ ਇੱਧਰ ਬੰਦ ਸਾਈਡ ਹੈ ਜਿਹੜੀ, ਇਹ ਝੋਲੀ ਰੱਖਣੀ ਹੈ। ਜਿਹੜੀ ਇੱਧਰ ਇਹ ਖੁੱਲੀ ਸਾਈਡ ਹੈ, ਇੱਧਰ ਆਪਾਂ ਮੂਹਰੀ ਦਾ ਨਿਸ਼ਾਨ ਲਾਵਾਂਗੇ। ਜਿੰਨਾ ਆਪਣਾ ਕਛਹਿਰੇ ਦੀ ਲੈਂਥ ਹੈ ਜਿਹੜੀ, ਇਹ ਜ਼ਿਆਦਾ ਹੁੰਦੀ ਜਾਊ, ਜਿਹੜੀ ਆਪਣੀ ਮੂਹਰੀ ਹੈ ਉਹ ਘਟਦੀ ਜਾਊਗੀ। ਇਹ ਜ਼ਰੂਰ ਖਿਆਲ ਰੱਖਣਾ ਤੁਸੀਂ। ਜੇ ਕਿਸੇ ਦਾ ਵੈਸੇ ਵੀ ਕਛਹਿਰਾ ਵੀ ਆਪਾਂ ਨੇ 2 ਇੰਚ ਨੀਵਾਂ ਕਰਨਾ ਹੈ, ਫਿਰ ਜਿਹੜੀ ਉਹਦੀ ਮੂਹਰੀ ਹੈ ਉਹ ਇੱਕ ਅੱਧਾ ਇੰਚ ਤੁਸੀਂ ਜ਼ਰੂਰ ਘੱਟ ਰੱਖਣੀ ਹੈਗੀ। ਆਪਾਂ ਹੁਣ ਇਹਦੀ ਮੂਹਰੀ ਦਾ ਜੀ ਨਾਪ ਲੈਣਾ ਹੈਗਾ। ਇਹ ਮੂਹਰੀ ਹੈਗੀ ਆਪਣੀ 11 ਇੰਚ, ਇਹ ਮੂਹਰੀ ਤਿਆਰ ਹੈ। ਮੇਰਾ ਕਛਹਿਰਾ ਜਿਹੜਾ ਇਹ 2 ਇੰਚ ਇਹਦੇ ਨਾਲੋਂ ਨੀਵਾਂ ਹੈ। ਮੈਂ ਜਿਹੜੀ ਇਹਦੀ ਮੂਹਰੀ ਹੈਗੀ ਉਹ 10 ਇੰਚ ਕਟਾਈ ਕਰੂੰਗੀ। ਇਸ ਸਾਈਡ ਤੋਂ, ਖੁੱਲੀ ਸਾਈਡ ਤੋਂ ਆਪਾਂ ਨੇ ਜਿਹੜੀ ਮੂਹਰੀ ਦੀ ਨਿਸ਼ਾਨੀ ਲਾਉਣੀ ਹੈ ਇਸ ਤਰ੍ਹਾਂ। ਇਸ ਤਰ੍ਹਾਂ ਮੂਹਰੀ ਦੀ ਨਿਸ਼ਾਨੀ ਲਾਉਣੀ ਹੈ। ਇਸ ਤੋਂ ਬਾਅਦ ਜਿਹੜੀ ਇਹਦੀ ਝੋਲੀ ਆਪਾਂ ਨੇ ਇਹ ਮੇਣਨੀ ਆ। ਇਹ ਝੋਲੀ ਜਿਹੜੀ ਇਹਦੀ 13 ਤਿਆਰ ਹੈ, ਇਹਦੇ ਵਿੱਚ 2 ਇੰਚ ਪਲੱਸ ਕਰਕੇ 15 ਇੰਚ, 2 ਇੰਚ ਆਪਾਂ ਨੇਫੇ ਦਾ ਰੱਖ ਕੇ ਆਪਾਂ 15 ਇੰਚ ਤੇ ਨਿਸ਼ਾਨੀ ਲਾਵਾਂਗੇ ਆਹ ਝੋਲੀ ਵਾਲੀ ਸਾਈਡ ਤੋਂ। ਦੇਖੋ, ਹੁਣ ਜਿਹੜੀ ਆਪਾਂ ਇਹ ਨਿਸ਼ਾਨੀ ਲਾਈ ਹੈ, ਇਹ ਤੋਂ ਆਪਾਂ ਜਿਹੜੀ ਇੱਧਰ ਕਾਟ ਪਾਵਾਂਗੇ ਇਹਦੀ ਇਸ ਤਰ੍ਹਾਂ। ਇਹ ਜਿਹੜੀ ਕਾਟ ਹੈ ਜੀ, ਇਹ ਤੁਸੀਂ ਐ ਬਿਲਕੁਲ ਟੇਢੀ ਨਹੀਂ ਪਾਉਣੀ, ਥੋੜੀ ਜਿਹੀ ਇਹ ਕਾਟ ਉਰੋਂ ਪੈ ਕੇ ਇਸ ਤਰ੍ਹਾਂ ਜਾਊ, ਥੋੜੀ ਜਿਹੀ ਗੋਲਾਈ ਨਾਲ ਪਊ ਇਹ ਕਾਟ ਹੈ। ਇਸ ਤਰ੍ਹਾਂ ਕਾਟ ਪਊਗੀ। ਫਿਰ ਇੱਥੇ ਆਪਾਂ ਟੱਕ ਲਾਵਾਂਗੇ ਆਪਣੀ ਚਿੜੀ ਬਣਾਉਣ ਖਾਤਰ।
ਦੇਖੋ, ਇਸ ਤਰ੍ਹਾਂ ਕਾਟ ਪਊ ਇਹਦੀ ਝੋਲੀ ਤੋਂ। ਇੱਥੇ ਆਪਾਂ ਇਹਦੀ ਜਿਹੜੀ ਚਿੜੀ ਬਣਾਵਾਂਗੇ। ਇਹ ਜਿਹੜਾ ਲੰਮਾ ਕਛਹਿਰਾ ਬਣਦਾ ਜੀ, ਇਹ ਕਾਟ ਉਹਦੇ ਵਿੱਚ ਪੈਂਦੀ ਹੈ। ਜਿਹੜੇ ਆਮ ਕਛਹਿਰੇ ਜਿਹਦੀ ਲੈਂਥ ਤੇ 14 ਕੁ ਇੰਚ ਤੋਂ ਲੈ ਕੇ 15-16 ਇੰਚ ਤੱਕ ਤਿਆਰ ਹੋਵੇ, ਉਹਦੇ ਵਿੱਚ ਇਹ ਜਿਹੜੀ ਕਾਟ ਹੈ ਉਹ ਨਹੀਂ ਪੈਂਦੀ। ਜਦੋਂ ਆਪਾਂ ਕਛਹਿਰੇ ਦੀ ਲੰਬਾਈ ਹੈ ਜਿਹੜੀ ਉਹ ਜ਼ਿਆਦਾ ਰੱਖਦੇ ਹਾਂ, ਫਿਰ ਜਿਹੜੀ ਆਪਣੀ ਇਹ ਝੋਲੀ ਹੈ ਇਹਦੇ ਵਿੱਚ ਆਪਾਂ ਨੇ ਆਪਣੀ ਜਿੰਨੀ ਝੋਲੀ ਕਛਹਿਰੇ ਦੀ ਤਿਆਰ ਹੈ ਉਹਨੂੰ ਨਾਪ ਕੇ 2 ਇੰਚ ਉਹਦੇ ਵਿੱਚ ਪਲੱਸ ਕਰਕੇ ਬਾਕੀ ਜਿਹੜਾ ਕੱਪੜਾ ਹੈ ਉਹਦੀ ਆਪਾਂ ਨੇ ਜਿਹੜੀ ਇਹ ਕਾਟ ਹੈ ਉਹ ਪਾ ਦੇਣੀ ਹੈ। ਹੁਣ ਆਪਾਂ ਇਸ ਸਾਈਡ ਇਹਦੀ ਮੂਹਰੀ ਕੱਟਦੇ ਹਾਂ। ਇਸ ਦੀ ਮੂਹਰੀ ਵੀ ਇਸ ਤਰ੍ਹਾਂ ਥੋੜਾ ਜਿਹਾ ਇਹਨੂੰ ਕਾਰਨਰ ਤੋਂ ਕੱਟ ਲਾ ਕੇ ਵਿੱਚ ਕੈਂਚੀ ਪਾ ਕੇ ਇਹਦੀ ਜਿਹੜੀ ਮੂਹਰੀ ਹੈ ਉਹ ਕੱਟੀ ਜਾਊਗੀ। ਇਹ ਇਸ ਤਰ੍ਹਾਂ ਜਿਹੜਾ ਆਪਣਾ ਕਛਹਿਰਾ ਹੈ ਇਹ ਕੱਟ ਕੇ ਤਿਆਰ ਹੋ ਗਿਆ। ਤੁਹਾਨੂੰ ਇਹ ਜਿਹੜੀ ਸਾਡੀ ਅੱਜ ਦੀ ਵੀਡੀਓ ਹੈ ਕਿਸ ਤਰ੍ਹਾਂ ਲੱਗੀ ਕਛਹਿਰੇ ਦੀ, ਜ਼ਰੂਰ ਦੱਸਣਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।